Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਮੋਹਾਲੀ ਔਰ ਪਟਿਆਲਾ ਤੋਂ ਬਾਅਦ ਫਿਰ ਹੁਣ ਮੋਗਾ ਦੇ ਵਿੱਚ ਪੁਲਿਸ ਨੇ ਐਨਕਾਊਂਟਰ ਕੀਤਾ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਮੋਗਾ ਦੇ ਵਿੱਚ ਬਦਮਾਸ਼ਾਂ ਤੇ ਪੁਲਿਸ ਦੇ ਵਿੱਚ ਮੁੱਠਭੇੜ ਹੋਈ ਹੈ। ਜੀ ਹਾਂ, ਬੰਬੀਹਾ ਗੈਂਗ ਦੇ ਗੈਂਗਸਟਰਾਂ ਦਾ ਐਨਕਾਊਂਟਰ, ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬੰਬੀਹਾ ਗੈਂਗ ਦੇ ਜੋ ਬਦਮਾਸ਼ ਨੇ ਉਹਨਾਂ ਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ। ਗੈਂਗਸਟਰਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਅਸਲਾ ਵੀ ਬਰਾਮਦ ਹੋਇਆ। ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮੋਗਾ ਤੋਂ ਔਰ ਮੋਗਾ ਸੀਆਈਏ ਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ, ਇੱਕ ਪੁਲਿਸ ਮੁਲਾਜ਼ਮ ਵੀ ਫੱਟੜ ਹੋਇਆ, ਇਹ ਖਬਰ ਆਈ ਹੈ ਔਰ ਇੱਕ ਪੁਲਿਸ ਮੁਲਾਜ਼ਮ ਦੇ ਗੋਲੀਆਂ ਵੱਜੀਆਂ, ਜਿਸ ਤੋਂ ਬਾਅਦ ਹਸਪੀਟਲ ਲਿਜਾਇਆ ਗਿਆ। ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਔਰ ਐਕਸਕਲੂਸਿਵ ਤਸਵੀਰਾਂ ਵੀ pro punjab tv ਤੇ ਜਲਦ ਦਿਖਾ ਰਹੇ ਹਾਂ ਤੁਹਾਨੂੰ। ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ ਔਰ ਮੋਗਾ ਦੇ ਵਿੱਚ ਐਨਕਾਊਂਟਰ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਪੰਜਾਬ ਪੁਲਿਸ ਇੱਕ ਸਖਤ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਇਹਨਾਂ ਬਦਮਾਸ਼ਾਂ ਨੂੰ, ਜਿਹੜੇ ਬਦਮਾਸ਼ ਖਾਸ ਤੌਰ ਤੇ ਕੋਈ ਫਿਰੌਤੀਆਂ ਮੰਗ ਰਿਹਾ, ਕੋਈ ਕੁਝ ਕਰ ਰਿਹਾ। ਤਾਂ ਖਾਸ ਤੌਰ ਤੇ ਦੇਖਣ ਨੂੰ ਇਹ ਮਿਲ ਰਿਹਾ, ਪਿਛਲੇ ਦਿਨਾਂ ਤੋਂ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਤਾਂ ਮੋਗਾ ਦੇ ਵਿੱਚ ਬੰਬੀਹਾ ਗੈਂਗ ਦੇ ਗੈਂਗਸਟਰਾਂ ਤੇ ਪੁਲਿਸ ਦੇ ਵਿੱਚ ਫਾਇਰਿੰਗ ਹੋਈ ਹੈ ਔਰ ਐਕਸਕਲੂਸਿਵ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਉਹ ਤਸਵੀਰਾਂ ਵੀ ਤੁਹਾਨੂੰ ਬਹੁਤ ਜਲਦ ਦਿਖਾਉਣ ਜਾ ਰਹੇ ਹਾਂ, ਟੀਵੀ ਸਕਰੀਨ ਤੇ ਹੋਣਗੀਆਂ ਤੁਹਾਡੇ ਉਹ ਤਸਵੀਰਾਂ ਵੀ। ਤਾਂ ਲਗਾਤਾਰ ਅਸੀਂ ਅਪਡੇਟ ਕਰ ਰਹੇ ਹਾਂ ਇਸ ਪੂਰੀ ਖਬਰ ਦੇ ਉੱਪਰ ਤੁਹਾਨੂੰ ਕਿ ਬੰਬੀਹਾ ਗੈਂਗ ਦੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ, ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਔਰ ਮੋਗਾ ਤੋਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੋਗਾ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰਾਂ ਦਾ ਐਨਕਾਊਂਟਰ ਹੋਇਆ ਔਰ ਉੱਥੋਂ ਦੀਆਂ ਇਹ ਮੌਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਖੇਤਾਂ ਵਾਲੇ ਪਾਸੇ ਨੂੰ ਭੱਜ ਰਹੇ ਸੀ ਬਦਮਾਸ਼ ਔਰ ਇਹ ਲਿੰਕ ਰੋਡ ਦੱਸੀ ਜਾ ਰਹੀ ਹੈ, ਜਿਸ ਥਾਂ ਦੇ ਉੱਪਰ ਪੁਲਿਸ ਇਸ ਵੇਲੇ ਮੌਜੂਦ ਹੈ। ਪੁਲਿਸ ਦੀ ਮੌਜੂਦਗੀ ਜਿਸ ਥਾਂ ਤੇ ਨਜ਼ਰ ਆ ਰਹੀ ਹੈ ਔਰ ਉਹ ਖਾਸ ਤੌਰ ਤੇ ਕਿਉਂਕਿ ਲਿੰਕ ਰੋਡ ਹੈ, ਬਦਮਾਸ਼ਾਂ ਨੇ ਭੱਜਣਾ ਸੀ ਲਿੰਕ ਰੋਡ ਵਾਲੇ ਬੰਨੇ ਨੂੰ, ਲਿੰਕ ਰੋਡ ਵਾਲੇ ਪਾਸੇ ਦੀ ਹੋ ਕੇ ਇਹਨਾਂ ਨੇ ਨਿਕਲਣਾ ਸੀ ਔਰ ਉੱਥੇ ਹੀ ਪੁਲਿਸ ਪਿੱਛਾ ਕਰਦੀ ਹੈ ਜਦੋਂ ਇਹਨਾਂ ਦਾ, ਤਾਂ ਇਹ ਭੱਜ ਕੇ ਫਿਰ ਜਾਣ ਦੀ ਕੋਸ਼ਿਸ਼ ਕਰਦੇ ਆ ਪਿੰਡ ਵਾਲੇ ਪਾਸੇ ਨੂੰ ਔਰ ਉਸ ਤੋਂ ਬਾਅਦ ਫਿਰ ਮੌਕੇ ਦੇ ਉੱਪਰ ਜਦੋਂ ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਹੈ ਤਾਂ ਪੁਲਿਸ ਫਾਇਰਿੰਗ ਵੀ ਕਰਦੀ ਹੈ ਇਹਨਾਂ ਦੇ ਉੱਪਰ ਔਰ ਪੁਲਿਸ ਦੇ ਉੱਪਰ ਇਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇਹਨਾਂ ਬਦਮਾਸ਼ਾਂ ਦੇ ਵੀ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ ਔਰ ਇਹਨਾਂ ਬਦਮਾਸ਼ਾਂ ਨੂੰ ਫੱਟੜ ਕਰ ਲਿਆ ਗਿਆ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਮੌਕੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਪੁਲਿਸ ਮੁਲਾਜ਼ਮ ਦੇ ਵੀ ਗੋਲੀਆਂ ਵੱਜੀਆਂ ਨੇ, ਇੱਕ ਪੁਲਿਸ ਮੁਲਾਜ਼ਮ ਜੋ ਹੈ ਉਹ ਫੱਟੜ ਹੋਇਆ ਇਸ ਪੂਰੇ ਐਕਸ਼ਨ ਦੇ ਵਿੱਚ, ਇਸ ਪੂਰੀ ਕਾਰਵਾਈ ਦੇ ਵਿੱਚ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਦੇ ਵਿੱਚ ਹੈ, ਪੰਜਾਬ ਪੁਲਿਸ ਲਗਾਤਾਰ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ, ਤਾਂ ਹੁਣ ਇਹ ਐਕਸ਼ਨ ਮੋਗਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਹੈ। ਮੋਗਾ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਮੋਗਾ ਦੇ ਵਿੱਚ ਤਿੰਨ ਬਦਮਾਸ਼ਾਂ ਦੇ ਨਾਲ ਪੁਲਿਸ ਦਾ ਸਾਹਮਣਾ ਹੋਇਆ ਔਰ ਉਸ ਤੋਂ ਬਾਅਦ ਫਿਰ ਲੱਤਾਂ 'ਚ ਦੱਸਿਆ ਜਾ ਰਿਹਾ ਕਿ ਗੋਲੀਆਂ ਵੱਜੀਆਂ ਔਰ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ, ਹਸਪੀਟਲ ਭਰਤੀ ਕਰਵਾਇਆ ਗਿਆ ਇਹਨਾਂ ਬਦਮਾਸ਼ਾਂ ਨੂੰ। ਜਿਹੜੇ ਬਦਮਾਸ਼ ਪੁਲਿਸ ਦੇ ਉੱਪਰ ਫਾਇਰਿੰਗ ਕਰਦੇ ਆ, ਪੁਲਿਸ ਦੇ ਉੱਪਰ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਬਦਮਾਸ਼ਾਂ ਵੱਲੋਂ, ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਔਰ ਉੱਥੇ ਹੀ ਬਿਆਨ ਵੀ ਆਇਆ ਡੀਐਸਪੀ ਦਾ, ਉਹ ਵੀ ਸੁਣਾਵਾਂਗੇ। ਉੱਥੇ ਹੀ ਸਾਡੇ ਸਹਿਯੋਗੀ ਗਗਨਦੀਪ ਸਿੰਘ ਨੇ ਗੱਲਬਾਤ ਕੀਤੀ ਹੈ ਡੀਐਸਪੀ ਦੇ ਨਾਲ ਔਰ ਉਹ ਕੀ ਕਹਿ ਰਹੇ, ਮੌਕੇ ਤੇ ਜਿਹੜੇ ਅਧਿਕਾਰੀ ਮੌਜੂਦ ਸੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਪਰ ਇੱਕ ਵਾਰ ਅਪਡੇਟ ਕਰ ਦਈਏ ਤੁਹਾਨੂੰ ਕਿ ਮੌਕੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਬਦਮਾਸ਼ ਸੀ, ਤਿੰਨ ਗੈਂਗਸਟਰ ਸੀ, ਬੰਬੀਹਾ ਗੈਂਗ ਨਾਲ ਸੰਬੰਧ ਰੱਖਣ ਵਾਲੇ, ਭਾਰੀ ਅਸਲਾ ਵੀ ਉਹਨਾਂ ਦੇ ਕੋਲ ਸੀ। ਇਹ ਜਾਣਕਾਰੀ ਪ੍ਰਾਇਮਰੀ ਤੌਰ ਤੇ ਨਿਕਲ ਕੇ ਸਾਹਮਣੇ ਆਈ ਹੈ ਕਿ ਇਹ ਬਦਮਾਸ਼ ਕਿਸੇ ਕਾਰਵਾਈ ਨੂੰ ਅੰਜਾਮ ਦੇਣ ਜਾ ਰਹੇ ਸੀ, ਕੋਈ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ, ਇਸ ਦੇ ਬਾਰੇ ਅਜੇ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਪਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਵਿਜ਼ੂਅਲਸ ਆ ਰਹੇ ਆ, ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਡੀਐਸਪੀ ਕੀ ਕਹਿ ਰਹੇ ਨੇ, ਡੀਐਸਪੀ ਹਰਿੰਦਰ ਸਿੰਘ ਹੁਣਾਂ ਨਾਲ ਗੱਲਬਾਤ ਕੀਤੀ ਹੈ ਗਗਨਦੀਪ ਸਿੰਘ ਨੇ ਔਰ ਉਹ ਕੀ ਕਹਿ ਰਹੇ ਆ ਉਹ ਵੀ ਸੁਣਾਉਂਦੇ, ਔਰ ਉਸ ਤੋਂ ਬਾਅਦ ਫਿਰ ਬਿਆਨ ਵੀ ਆਇਆ ਹੈ, ਬਿਆਨ ਆਇਆ ਹੈ ਜਿਹੜਾ, ਉਹ ਬਿਆਨ ਵੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੀ ਕਹਿੰਦੀ ਹੋਈ ਨਜ਼ਰ ਆਈ ਪੁਲਿਸ ਔਰ ਆਖਿਰਕਾਰ ਮੌਕੇ ਦੇ ਉੱਪਰ ਅਸਲ ਦੇ ਵਿੱਚ ਹੋਇਆ ਕੀ ਸੀਗਾ, ਮੌਕੇ ਦੇ ਉੱਪਰ ਵਾਪਰਿਆ ਕੀ ਸੀਗਾ, ਮੌਕੇ ਦੇ ਉੱਪਰ ਪੂਰੀ ਦੀ ਪੂਰੀ ਘਟਨਾ ਕੀ ਹੋਈ, ਇਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਆ। ਤਾਂ ਗਗਨਦੀਪ ਸਿੰਘ ਨੇ ਗੱਲਬਾਤ ਕੀਤੀ ਹੈ ਔਰ ਉਹ ਗੱਲਬਾਤ ਤੁਹਾਨੂੰ ਸੁਣਾਉਂਦੇ ਆ।
ਸਾਡੇ ਨਾਲ ਮੋਗਾ ਤੋਂ ਡੀਐਸਪੀ ਹਰਿੰਦਰ ਸਿੰਘ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕੌਣ ਸੀ ਉਹ ਅਪਰਾਧੀ ਔਰ ਕਿਵੇਂ ਅੱਜ ਇਹ ਪੂਰਾ ਐਨਕਾਊਂਟਰ ਹੁੰਦਾ ਹੈ?
ਮੋਗਾ ਪੁਲਿਸ ਨੇ ਪਿਛਲੇ ਕੁਝ ਦਿਨਾਂ ਤੋਂ ਸ਼ਿਫਟਿੰਗ ਨਾਕਾਬੰਦੀ ਤੇ ਮੋਬਾਈਲ ਗਸ਼ਤ ਸ਼ੁਰੂ ਕੀਤੀ ਹੈ, ਇਸੇ ਲੜੀ ਦੇ ਤਹਿਤ ਅੱਜ ਜਿਹੜੀ ਮੋਗਾ ਤੋਂ ਬੱਧਨੀ ਕਲਾਂ ਤੋਂ ਮੱਲਿਆਣਾ ਸੜਕ ਜਾ ਰਹੀ ਹੈ, ਉਹਦੀ ਚੁਰਸਤੇ ਤੇ ਨਾਕਾਬੰਦੀ ਕੀਤੀ ਸੀ ਇੰਸਪੈਕਟਰ ਦਲਜੀਤ ਸਿੰਘ CIA ਮਹਿਣਾ ਨੇ ਸਮੇਤ ਪੁਲਿਸ ਪਾਰਟੀ।
ਜੀ ਜੀ। ਹੂੰ ਹੂੰ ਜੀ।
ਜੋ ਤਿੰਨ ਵਿਅਕਤੀ ਮੋਟਰਸਾਈਕਲ ਤੇ ਲੋਪੋ ਸਾਈਡ ਤੋਂ ਆਏ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਨ੍ਹਾਂ ਨੇ ਮੋਟਰਸਾਈਕਲ ਪਿੱਛੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਪੁਲਿਸ ਪਾਰਟੀ ਨੇ ਚੇਜ਼ ਕੀਤਾ ਤਾਂ ਉਹ ਮੋਟਰਸਾਈਕਲ ਛੱਡ ਕੇ ਖੇਤਾਂ ਵਿੱਚ ਹੋ ਕੇ ਉਹਨਾਂ ਨੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਸ਼ੁਰੂ ਕਰ ਦਿੱਤੀ।
ਜੀ।
ਜੋ ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਹਵਾਈ ਫਾਇਰਿੰਗ ਕੀਤੀ ਤਾਂ ਉਹਨਾਂ ਤੇ ਪ੍ਰੈਸ਼ਰ ਵੱਧਦਾ ਦੇਖ ਕੇ ਉਹ ਤਿੰਨੋਂ ਨੌਜਵਾਨਾਂ ਨੇ ਪੁਲਿਸ ਕੋਲੇ ਆਤਮ ਸਮਰਪਣ ਕੀਤਾ, ਜਿਨ੍ਹਾਂ ਕੋਲੋਂ ਤਿੰਨ ਹਥਿਆਰ ਬਰਾਮਦ ਹੋਏ ਆ।
ਹੂੰ ਹੂੰ ਇਸ ਦੇ ਵਿੱਚ ਕੋਈ ਇੰਜਰੀ ਤਾਂ ਨਹੀਂ ਹੋਈ ਕੋਈ ਪੁਲਿਸ ਮੁਲਾਜ਼ਮ ਦੇ ਉੱਤੇ ਜਾਂ ਫਿਰ ਉਹ ਜਿਹੜੇ ਵਿਅਕਤੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ?
ਇਹਦੇ ਚ ਫਾਇਰਿੰਗ ਦੌਰਾਨ ਕੋਈ ਇੰਜਰੀ ਨਹੀਂ ਹੋਈ। ਜਦ ਇੱਕ ਪੁਲਿਸ ਮੁਲਾਜ਼ਮ ਦੇ ਵੀ ਜਦੋਂ ਉਹਨਾਂ ਨੂੰ ਚੇਜ਼ ਕਰ ਰਹੇ ਸੀ ਉਦੋਂ ਮਾਮੂਲੀ ਸੱਟਾਂ ਲੱਗੀਆਂ।
ਹੂੰ
ਇੱਕ ਜਿਹੜਾ ਅਪਰਾਧੀ ਆ ਉਹਦੇ ਵੀ ਪੈਰ ਤੇ ਸੱਟ ਲੱਗੀ ਆ ਭਾਈ ਦੇ।
ਜੀ, ਔਰ ਇਹ ਕਿਹੜੇ ਗੈਂਗ ਦੇ ਨਾਲ ਸੰਬੰਧਿਤ ਸੀਗੇ ਇਹ ਤਿੰਨੋਂ?
ਇਹ ਤਿੰਨੋਂ ਬੰਬੀਹਾ ਗੈਂਗ ਦਾ ਇੱਕ ਹੈਗਾ ਸਰਗਨਾ ਲੱਕੀ ਪਤਿਆਲ ਤੇ ਮਨਦੀਪ ਧਾਲੀਵਾਲ, ਜੋ ਕਿ ਅੱਜਕੱਲ ਬੰਬੀਹਾ ਗੈਂਗ ਨੂੰ ਆਪਰੇਟ ਕਰ ਰਹੇ ਆ, ਉਹਨਾਂ ਦੇ ਅੱਗੇ ਇਹ ਸਰਗਨੇ ਸੀ।
ਔਰ ਕੀ ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇਣ ਜਾ ਰਹੇ ਸੀ? ਇਹਨਾਂ ਦਾ ਕੋਈ ਹਥਿਆਰ ਕਿੰਨੇ ਬਰਾਮਦ ਹੋਏ ਨੇ?
ਇਹਨਾਂ ਕੋਲੋਂ ਤਿੰਨ ਪਿਸਟਲ ਬਰਾਮਦ ਹੋਏ ਆ ਤੇ ਅੱਗੇ ਵਾਲੀ ਅਜੇ ਫਰਦਰ ਉਹ ਤਫਤੀਸ਼ ਦਾ ਹਿੱਸਾ, ਇਹਨਾਂ ਨੂੰ ਪੁੱਛਗਿੱਛ ਕਰ ਰਹੇ ਆ ਵੀ ਪੁੱਛਗਿੱਛ ਚ ਤਫਤੀਸ਼ ਚ ਆਊਗਾ।
ਤਾਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਲਗਾਤਾਰ ਅਪਡੇਟ ਕਰ ਰਹੇ ਹਾਂ ਇਸ ਖਬਰ ਦੇ ਉੱਪਰ। ਤਾਂ।